ਚੜ੍ਹਦੇ ਵਿੱਚ ਹਰਮੰਦਰ ਵਸਦਾ, ਲਹਿੰਦੇ ਵਿੱਚ ਨਨਕਾਣਾ। ਦੁਆ ਕਰੋ, ਅਰਦਾਸ ਕਰੋ, ਕੋਈ ਵਰਤ ਜਾਵੇ ਨਾ ਭਾਣਾ। ਆਪਣੀ ਕੋਈ ਕੁਮਾਰ ਮਰੂਗਾ ਓਏ ਨਾਲੇ ਸਿੰਘ ਤੇ ਖਾਂ। ਹਿੰਦ ਵਾਲਿਓ, ਪਾਕ ਵਾਲਿਓ, ਓਏ ਹਾੜੇ ਲੜਿਓ ਨਾ। ਉਧਰ ਮੇਰੀ ਨਾਨੀ ਰੋਊ ਤੇ ਇੱਧਰ ਮੇਰੀ ਮਾਂ। ਹਿੰਦ ਵਾਲਿਓ, ਪਾਕ ਵਾਲਿਓ, ਏ ਵੀਰੋ ਲੜਿਓ ਨਾ। ਇਧਰੋਂ ਭਾਵੇਂ ਉਧਰੋਂ ਗੋਲੀ ਹੋ ਜਿਸ ਪਾਸਿਓਂ ਵੀ ਚੱਲੀ, ਆਪਣਿਆਂ ਨੇ ਆਪਣਿਆਂ ਦੇ ਉਹ ਕਰਨੇ ਸੀਨੇ ਛੱਲੀ। ਆਪਣਿਆਂ ਨੇ ਆਪਣਿਆਂ ਦੇ ਓਏ ਕਰਨੇ ਸੀਨੇ ਛੱਲੀ। ਹੋਇਆ ਜੋ ਗਲ ਲੱਗ ਮਿਲੀਏ ਦੋਵੇਂ, ਓਏ ਗਲ ਨੂੰ ਫੜਿਓ ਨਾ। ਹਿੰਦ ਵਾਲਿਓ, ਪਾਕ ਵਾਲਿਓ, ਏ ਵੀਰੋ ਲੜਿਓ ਨਾ। ਕੌਣ ਲੜਾਉਂਦਾ, ਕਿਉਂ ਲੜਦੇ ਹੋ, ਇਹ ਜਾਵੇ ਗੱਲ ਵਿਚਾਰੀ। ਇੱਕ ਦੂਜੇ ਨੂੰ ਮਾਰਨ ਵਾਲੀ ਇਹ ਕਦੇ ਨਹੀਂ ਮੁੱਕਣੀ ਵਾਰੀ। ਹੋ ਸੋਚੋ ਸਮਝੋ, ਚੱਕ ਬਗਾਨੀ ਉੱਤੇ ਚੜਿਓ ਨਾ। ਹਿੰਦ ਵਾਲਿਓ, ਪਾਕ ਵਾਲਿਓ, ਏ ਹਾੜੇ ਲੜਿਓ ਨਾ। ਉਧਰ ਮੇਰੀ ਨਾਨੀ ਰੋਊ ਤੇ ਇੱਧਰ ਮੇਰੀ ਮਾਂ। ਹਿੰਦ ਵਾਲਿਓ, ਪਾਕ ਵਾਲਿਓ, ਓਏ ਹਾੜੇ ਲੜਿਓ ਨਾ। ਇੱਕ ਨਾਲ ਇੱਕ ਬਣ ਜਾਂਦੇ ਗਿਆਰਾਂ ਤੇ ਇੱਕ ਰਹਿ ਜਾਂਦਾ ਇਕੱਲਾ। ਹੋ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ ਰਾਮ ਵਾਹਿਗੁਰੂ ਅੱਲਾ। ਇੱਕ ਨਾਲ ਇੱਕ ਬਣ ਜਾਂਦੇ ਗਿਆਰਾਂ ਤੇ ਇੱਕ ਰਹਿ ਜਾਂਦਾ ਇਕੱਲਾ। ਉਹ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ ਰਾਮ ਵਾਹਿਗੁਰੂ ਅੱਲਾ। ਹੋ ਸ਼ੇਰੋਂ ਵਾਲਿਆ ਮੱਟ ਦਿਲਾਂ ਵਿੱਚ ਓਏ ਜ਼ਹਿਰਾਂ ਭਰਿਓ ਨਾ। ਹਿੰਦ ਵਾਲਿਓ, ਪਾਕ ਵਾਲਿਓ, ਓਏ ਹਾੜੇ ਲੜਿਓ ਨਾ। ਹਿੰਦ ਵਾਲਿਓ, ਪਾਕ ਵਾਲਿਓ, ਓਏ ਵੀਰੋ ਲੜਿਓ ਨਾ, ਓਏ ਹਾੜੇ ਲੜਿਓ ਨਾ।